ਮੈਨੂੰ ਫੋਟੋ ਖਿੱਚ ਕੇ ਭੇਜ ਦਿਓ।
ਮੈਂ ਸਰ ਉੱਤੇ ਖੜਾ, ਤੁਹਾਡੇ ਅਧਿਕਾਰੀ ਵੀ ਕੋਲ ਖੜੇ ਆ, ਮੈਂ ਤੁਹਾਨੂੰ ਰਿਕਾਰਡ ਕਰ ਰਿਹਾ ਸਰ।
ਕੌਣ ਖੜਾ ਹੈ? ਕੌਣ ਖੜਾ ਹੈ ਕੋਲੇ?
ਐਸਡੀਓ ਸਾਹਿਬ ਖੜੇ ਆ ਜੀ। ਕਰੋ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੌਣ ਸਾਹਿਬ ਬੋਲ ਰਹੇ ਜੀ?
ਇਕਬਾਲ ਸਿੰਘ ਬੋਲਦਾ ਜੀ, ਐਸਡੀਓ ਹੈਲਥ ਕਾਰਪੋਰੇਸ਼ਨ।
2018, 19, 20 ਜਦੋਂ ਵੀ ਆ ਫਾਇਰ ਵਾਲਾ ਸਾਰਾ ਪ੍ਰੋਜੈਕਟ ਪਿਆ ਜੇ, ਉਦੋਂ ਲੈ ਕੇ ਹੁਣ ਤੱਕ ਕਿਤੇ ਅੱਗ ਲੱਗ ਜਾਂਦੀ ਜੱਚਾ ਬੱਚਾ ਵਾਰਡ 'ਚ, ਐਮਰਜੈਂਸੀ 'ਚ, ਕੀ ਬਣਦਾ? ਜ਼ਿੰਮੇਵਾਰ ਕੌਣ ਹੁੰਦਾ?
ਇਸ ਤਰ੍ਹਾਂ ਦੀ ਗਲਤੀ ਹੋਣੀ ਨਹੀਂ ਚਾਹੀਦੀ, ਠੀਕ।
ਨਹੀਂ ਸਰ, ਉਹ ਹੁਣੇ ਕਰਾ ਦਿੰਦੇ ਆ ਜੀ, ਬਸ ਹੁਣੇ ਵਾਰੀ।
ਕਰਵਾਓ।
ਜੀ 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 ਸਰ, ਜੀ ਸਰ।
ਤੁਹਾਡੇ ਥਰੂ ਕਹਿੰਦੇ ਆ ਵੀ ਫਾਇਰ ਜਿਹੜਾ ਸਿਸਟਮ ਸਾਰਾ ਇਹਦਾ ਪਿਆ ਹੈ, ਕਿੰਨੇ ਦਾ ਪਿਆ, ਕਿੰਨੀ ਅਮਾਉਂਟ ਦਾ ਪਿਆ ਸੀ ਫਿਰੋਜ਼ਪੁਰ ਸਿਵਲ ਹਸਪਤਾਲ 'ਚ? ਦੋ ਵਾਰ, ਇੱਕ ਮਹੀਨੇ 'ਚ ਦੋ ਵਾਰ ਸਿਹਤ ਮੰਤਰੀ ਆ ਗਏ, ਫਿਰ ਉਹਨਾਂ ਦੇ ਅੱਗੇ ਚਿੱਠੀ ਰੱਖੀ ਤੁਸੀਂ? 20 22 'ਚ ਬਣਿਆ ਜੋ, ਉਦੋਂ ਦੀ ਹੁਣ ਤੱਕ ਅੱਗ ਲੱਗ ਜਾਂਦੀ, ਫਿਰ ਕੀ ਬਣਦਾ? ਤੁਸੀਂ ਇੱਕ ਕਹਾਵਤ ਸੁਣੀ ਹੋਣੀ ਆ, ਅੰਨੀ ਪੀਹੇ ਤੇ ਕੁੱਤੀ ਚੱਟੇ। ਇਹ ਪੂਰੀ ਢੁੱਕਦੀ ਆ ਸਾਡੇ ਸਿਵਲ ਹਸਪਤਾਲ ਫਿਰੋਜ਼ਪੁਰ ਉੱਤੇ। ਸਿਵਲ ਹਸਪਤਾਲ ਬਿਮਾਰ ਹੀ ਨਹੀਂ ਆ, ਇਹਨੂੰ ਕੀੜੇ ਪੈਣ ਵਾਲੇ ਆ। ਇਹਦੀ ਬਿਲਡਿੰਗ ਦੇ ਥੱਲੇ ਨੀਹਾਂ 'ਚ ਕੀੜੇ ਪਏ ਹੋਏ ਆ, ਸੀਵਰੇਜ ਸਾਰਾ ਬੰਦ ਆ ਤੇ ਹਾਲਾਤ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ, ਪਰ ਬੇਸ਼ਰਮ ਸਿਸਟਮ ਨੇ ਟਸ ਤੋਂ ਮਸ ਨਹੀਂ ਹੋਇਆ ਤੇ ਕੱਖ ਨਹੀਂ ਕੀਤਾ। ਉੱਤੋਂ ਕੀਤਾ ਕੀ ਆ, ਉਹ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆ ਪਿੱਛੋਂ ਹੌਦੀਆਂ, ਪਿੱਛੇ ਹੌਦੀਆਂ ਬਣਦੀਆਂ ਪਈਆਂ। ਇਹ ਤੁਹਾਨੂੰ ਨਾ ਬਿਲਡਿੰਗ ਦੇ ਪਿੱਛੇ ਸੀਵਰੇਜ ਦਾ ਸਿਸਟਮ ਦਿਖਾਇਆ ਸੀ ਕਿ ਸੀਵਰੇਜ ਕਿੱਡੇ ਭੈੜੇ ਤਰੀਕੇ ਨਾਲ ਤੇ ਕਿੰਨੀ ਵਾਰ ਪੈ ਚੁੱਕਾ। ਤਿੰਨ ਵਾਰ ਸੀਵਰੇਜ ਪੈ ਚੁੱਕਾ ਹੈ ਤੇ ਦੁਬਾਰਾ ਫਿਰ ਸੀਵਰੇਜ ਪੈ ਰਿਹਾ ਆ। ਜਿਹੜੀ ਪਾਈਪ ਵਿੱਚੋਂ ਦੀ ਤੁਸੀਂ ਲੰਘਦੀ ਦੇਖ ਰਹੇ ਹੋ, ਇਹ ਪਾਈਪ ਲੋਹੇ ਦੀ ਆ ਤੇ ਇਹ ਪਾਈਪ ਹੈਗੀ ਆ ਅੱਗ ਬੁਝਾਉਣ ਵਾਲੇ ਯੰਤਰ ਜਿਹੜੇ ਹੁੰਦੇ, ਉਹਨੂੰ ਪਾਣੀ ਦੀ ਸਪਲਾਈ ਦੇਣ ਵਾਸਤੇ ਇਹ ਉਹਨਾਂ ਦੀ ਪਾਈਪ ਆ। ਹੁਣ ਇੱਥੇ ਸੀਵਰੇਜ ਦੀ ਹੌਦੀ ਬਣ ਗਈ। ਹੌਦੀ ਦੇ ਵਿੱਚ ਪਾਈਪ ਜਿਹੜੀ ਆ ਉਹ ਜਿਹੜੀ ਅੱਗ ਬੁਝਾਉਣ ਵਾਲੇ ਯੰਤਰਾਂ ਦੀ ਪਾਈਪ ਪਾਣੀ ਵਾਲੀ ਉਹ ਜਾਊਗੀ, ਤਾਂ ਹੌਦੀ ਦੇ ਵਿੱਚ ਜਦੋਂ ਗੰਦਾ ਪਾਣੀ ਸਿਸਟਮ ਦਾ, ਸੀਵਰੇਜ ਦਾ ਆਊਗਾ ਸਾਰੇ ਹਸਪਤਾਲ ਦਾ, ਤਾਂ ਕੀ ਇਹ ਪਾਈਪ ਗਲੇਗੀ ਨਹੀਂ? ਉਹ ਅੱਗੇ ਦੇਖ ਲਓ, ਉਹ ਪਾਈਪ ਨੂੰ ਜੰਗਾਲ ਲੱਗਾ ਹੋਇਆ, ਜਿੱਥੋਂ ਜੁਆਇੰਟ ਪਿਆ ਉੱਥੇ ਤੁਸੀਂ ਜੰਗਾਲ ਜਿਹੜਾ ਉਹ ਆਪ ਹੀ ਦੇਖ ਸਕਦੇ ਹੋ। ਤਾਂ ਇੱਥੇ ਸੀਵਰੇਜ ਪਤਾ ਹੀ ਨਹੀਂ ਕਿੰਨੀ ਵਾਰ ਪੈ ਚੁੱਕਾ, ਪਰ ਪਾਣੀ ਨਹੀਂ ਕਦੀ ਵੀ ਬਾਹਰ ਨਿਕਲਿਆ, ਪਾਣੀ ਹਸਪਤਾਲ ਦੇ ਵਿੱਚ ਹੀ ਤੁਰਿਆ ਫਿਰਦਾ। ਡਾਕਟਰ ਸਾਹਿਬ, ਇਹ ਕੀ ਮੰਜ਼ਰ ਹੈ ਸਾਰਾ? ਇਹ ਕਿੰਨੀ ਗੰਦਗੀ ਸਾਰੇ ਹਸਪਤਾਲ 'ਚ ਆ, ਕਿੰਨੀ ਕੁ ਵਾਰ ਸੀਵਰੇਜ ਪਾਉਣਾ ਹੈ ਇਸ ਜਿਹੜਾ ਹੈਗਾ? ਜਿਹੜਾ ਵੀ ਇਹਨੂੰ ਪਵਾ ਰਿਹਾ ਉਹ ਕੌਣ ਆ, ਪਹਿਲਾਂ ਤਾਂ ਇਹ ਦੱਸੋ, ਕੌਣ ਕੰਮ ਕਰ ਰਿਹਾ?
ਇਹ ਜਿਹੜਾ ਸੀਵਰੇਜ ਪੈ ਰਿਹਾ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅੰਡਰ ਪੈ ਰਿਹਾ ਜੀ।
ਅੱਛਾ, ਆਪ ਹੀ ਪਾ ਰਹੇ ਆ?
ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਹੈ, ਪੰਜਾਬ ਆਪਣੇ ਡਿਪਾਰਟਮੈਂਟ ਦੇ ਹੈਗਾ, ਡਿਪਾਰਟਮੈਂਟ ਦੇ ਅੰਡਰ ਪੈ ਰਿਹਾ, ਉਹਨੂੰ ਅੱਗੇ ਕਿਸੇ ਨੂੰ ਠੇਕਾ ਦਿੱਤਾ ਹੋਇਆ ਜੀ। ਤੇ ਅਸੀਂ ਅੱਜ ਸਵੇਰੇ ਦੇਖਿਆ ਜੀ ਵੀ ਰਾਤੇ ਰਾਤ ਸੀਵਰ ਦਾ ਕੀ ਹਾਲਤ ਬਣ ਗਈ ਹੈਗੀ। ਆਹ ਵੇਖ ਸਕਦੇ ਹੋ, ਜਦੋਂ ਕਿਹਾ ਵੀ ਪਾਣੀ ਵਾਲੀ ਪਾਈਪ ਵਿੱਚ ਜਾ ਰਹੀ ਹੈ, ਜੇ ਪਾਣੀ ਵਾਲੀ ਪਾਈਪ ਗਲ ਗਈ, ਵਿੱਚ ਟੁੱਟ ਜਾਏਗੀ, ਤਾਂ ਸੀਵਰੇਜ ਦਾ ਸਾਰਾ ਇੱਥੇ ਬੇੜਾ ਗਰਕ ਹੋ ਜਾਏਗਾ। ਵੀ ਅਸੀਂ ਪਹਿਲਾਂ ਵੀ ਇਸੇ ਨਾਲ ਕਿੰਨਾ ਪਾਣੀ, ਗੰਦਾ ਪਾਣੀ ਖੜਾ ਹੈਗਾ, ਮਲੇਰੀਆ ਮੱਛਰ ਪੈਦਾ ਹੋ ਰਿਹਾ, ਸਾਰੀਆਂ ਬਿਮਾਰੀਆਂ ਇੱਥੇ ਪੈਂਦੀਆਂ, ਬੜਾ ਮੁਸ਼ਕਲ ਆਉਂਦੀ ਹੈ ਲੰਘਣ ਦੇ ਵਿੱਚ। ਅਸੀਂ ਕਿਹਾ ਵੀ ਢੰਗ ਨਾਲ ਤਾਂ ਸੀਵਰੇਜ ਹੋਣਾ ਚਾਹੀਦਾ। ਅਫਸਰਾਂ ਨੂੰ ਵੀ ਕਿਹਾ ਜੀ, ਹੁਣ ਕੀ ਹੁੰਦਾ ਕੀ ਨਹੀਂ ਹੁੰਦਾਗਾ, ਆਹ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ। ਇਹ ਵੇਖ ਸਕਦੇ ਹੋ ਤੁਸੀਂ, ਪਹਿਲਾਂ ਇੱਥੇ 10 ਇੰਚ ਦੀ ਪਾਈਪ ਆਉਂਦੀ ਆ, ਪਿੱਛੇ ਆ ਜਾਓ ਜੀ, ਪਿੱਛੇ ਦਿਖਾ ਦਿੰਦੇ ਆ। ਇਹਨਾਂ ਨੇ ਕੋਈ ਲੈਵਲ ਨਹੀਂ ਕੱਢਿਆ ਹੋਇਆ ਸੀਵਰੇਜ ਦਾ।
ਅੱਛਾ ਜੀ।
ਕੋਈ ਲੈਵਲ ਨਹੀਂਗਾ, ਕੁਝ ਨਹੀਂ ਹੈਗਾਗਾ, ਉਵੇਂ ਹੀ ਪਾਈਪ ਜਾ ਕੇ ਤਾਂ ਹੀ
ਪਹਿਲਾਂ ਪਿੱਛੋਂ ਸੀਵਰੇਜ ਪੈਂਦਾ, ਫਿਰ ਅੱਗੇ ਨੂੰ ਆਉਂਦਾ ਬਾਹਰ ਨੂੰ, ਉਹਦੀ ਢਾਲ ਜਿਹੜੀ ਉਹ ਬਾਹਰ ਨੂੰ ਕੱਢੀ ਜਾਂਦੀ ਹੈ।
ਪਰ ਇੱਥੇ ਉਲਟ ਹੋ ਰਿਹਾ, ਜਿਵੇਂ ਤੁਸੀਂ ਕਿਹਾ ਕੁੱਤਾ ਚੱਟੇ ਵਾਲੀ ਗੱਲ ਹੋਈ ਪਈ ਹੈ ਜੀ। ਆਹ ਦੇਖ ਸਕਦੇ ਹੋ ਕਿ ਇੱਕ ਪਾਸੇ 10 ਇੰਚੀ ਪਾਈਪ ਆ, ਦੂਜੇ ਪਾਸੇ 8 ਇੰਚੀ ਪਾਈਪ ਆ ਰਹੀ ਹੈਗੀ। ਹਜੇ ਤੱਕ ਅਸੀਂ ਦੋ ਵਾਰ ਪੁੱਛ ਚੁੱਕੇ ਹਾਂ ਅਫਸਰਾਂ ਨੂੰ ਵੀ ਘੱਟੋ ਘੱਟ ਇਹ ਤਾਂ ਦੱਸ ਦਿਓ ਵੀ 10 ਇੰਚੀ ਦਾ ਸੀਵਰੇਜ ਪੈਣਾ ਜਾਂ 8 ਇੰਚੀ ਦਾ ਪੈਣਾ ਹੈਗਾ।
ਮੋਰ ਓਵਰ ਕੀ ਆ, ਪਲਾਸਟਿਕ ਦੀ ਪਾਈਪ ਪੈ ਰਹੀ ਹੈਗੀ, ਉਹ ਸਕ੍ਰੈਪ ਵਾਲੀ ਪਾਈਪ, ਗੰਦੀ ਪਾਈਪ ਹੈ, ਉਹ ਪਾਈ ਜਾ ਰਹੀ ਹੈਗੀ। ਇਹ ਸਰ ਸਾਰੇ ਹਸਪਤਾਲ ਦਾ ਸੀਵਰੇਜ ਪੈਣਾ ਹੈਗਾ। ਆਪਾਂ ਘਰੇ ਵੀ 8 ਇੰਚੀ ਤੋਂ ਘੱਟ ਪਾਈਪ ਨਹੀਂ ਪਾਉਂਦੇਗੇ, ਬਟ ਇੱਥੇ ਵੀ 8 ਇੰਚੀ ਦੀ ਪਾਈਪ ਪਾ ਕੇ, ਕਦੇ 10 ਇੰਚੀ ਦੀ ਪਾਈਪ ਪਾ ਕੇ ਇਹ ਇੱਕ ਕੰਮ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ।
ਇਹ ਜਿਹੜਾ ਸੀਵਰੇਜ ਆ, ਇਹ ਕਿੰਨੀ ਵਾਰ ਪੈ ਚੁੱਕਾ? ਇੱਕ ਮਿੰਟ ਉੱਧਰ ਦਿਖਾਇਓ। ਮੈਂ ਇੱਕ ਮਿੰਟ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਆਹ ਦੇਖੋ, ਜਿਹੜੀ ਆਹ ਪਾਈਪ ਆ, ਇਹ 10 ਇੰਚੀ ਆ ਜੀ?
10 ਇੰਚੀ ਹੈ।
ਤੇ ਜਿਹੜੀ ਉਹ ਪਰਲੀ ਪਾਈਪ ਆ, ਉਹ 8 ਇੰਚੀ ਆ। ਇਹ ਕੀ ਸਿਸਟਮ ਆ ਵੀ ਕਿਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਕਿ ਕਿਤੇ 8 ਇੰਚੀ, ਕਿਤੇ 10 ਇੰਚੀ? ਕਿੰਨੀ ਵਾਰ, ਜਿਹੜਾ ਮੈਂ ਪੁੱਛਿਆ ਸੀ ਜੀ, ਕਿੰਨੀ ਵਾਰ ਸੀਵਰੇਜ ਪਾਤਾ?
ਇਹ ਸਰ ਤੀਜੀ ਵਾਰ ਪੈਣ ਲੱਗਾ ਜੀ। ਇੱਕ ਵਾਰੀ ਤਾਂ ਪਹਿਲਾਂ ਜਦੋਂ ਬਿਲਡਿੰਗ ਬਣੀ ਸੀ, ਉਸ ਤੋਂ ਮਗਰੋਂ ਇੱਕ ਠੇਕੇਦਾਰ ਫੇਰ ਆਇਆ ਸੀਗਾ, ਉਹ ਵੀ ਸੀਵਰੇਜ ਪਾ ਕੇ ਚਲਾ ਗਿਆ ਸੀਗਾ ਜੀ। ਉਹ ਵੀ 2 ਸਾਲ ਤੋਂ ਵੱਧ ਨਹੀਂ ਚੱਲਿਆ ਜੀ। ਠੀਕ ਹੈ, ਉਹ ਤਾਂ 2 ਸਾਲ ਚੱਲ ਗਿਆ ਸੀ, ਸਾਨੂੰ ਉਮੀਦ ਆ ਵੀ ਇਹ 6 ਮਹੀਨੇ ਵੀ ਨਹੀਂ ਚੱਲੇਗਾ।
ਤੇ ਕਰੋੜਾਂ ਰੁਪਈਆ ਜਿਹੜਾ ਇਹ ਖਾ ਜਾਂਦੇ ਨੇ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਸਿਹਤ ਮੰਤਰੀ ਨੇ ਦੋ ਗੇੜੇ ਮਾਰਤੇ।
ਸਰ, ਇਹਦੇ ਬਾਰੇ ਤਾਂ ਸਰਕਾਰ ਦੱਸ ਸਕਦੀ ਹੈ ਜਾਂ ਕੋਈ ਅਫਸਰ ਦੱਸ ਸਕਦੇ ਆ ਵੀ ਕੀ ਹੁੰਦਾ, ਕੀ ਨਹੀਂ ਹੁੰਦਾ ਹੈਗਾ। ਪਰ ਸਾਨੂੰ ਅੱਜ ਇਸ ਗੱਲ ਦਾ ਬਹੁਤ ਦੁੱਖ ਲੱਗਿਆ ਕਿ ਵੀ ਅਸੀਂ ਇੱਥੇ ਕੰਮ ਕਰਨਾ ਹੁੰਦਾ ਹੈਗਾ, ਮਰੀਜ਼ ਆਉਂਦੇ ਹੈਗੇ, ਮਰੀਜ਼ ਤੰਦਰੁਸਤ ਵੀ ਆਉਂਦਾ ਹੈਗਾ, ਇੱਥੋਂ ਬਿਮਾਰ ਹੋ ਕੇ ਚਲਾ ਜਾਂਦਾ, ਕਿਸੇ ਨੂੰ ਮਲੇਰੀਆ ਹੋ ਜਾਂਦਾ, ਕਿਸੇ ਨੂੰ ਟੀਬੀ ਹੁੰਦੀ ਹੈਗੀ। ਉਹ ਦੇਖੋ ਟੀਬੀ ਹਸਪਤਾਲ ਦੇ ਅੱਗੇ ਕਿੰਨਾ ਗੰਦਾ ਪਾਣੀ ਨਿਕਲਦਾ ਪਿਆ ਜੀ। ਮਤਲਬ ਕਿ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਜੀ।
ਸੋ ਬਿਲਕੁਲ ਬਿਲਕੁਲ ਧਿਆਨ ਨਹੀਂ ਆ। ਇਹ ਸਿਵਲ ਹਸਪਤਾਲ ਜਿਹੜਾ ਫਿਰੋਜ਼ਪੁਰ ਦਾ ਹੈ, ਇਹਦੇ ਹਾਲਾਤ ਆ ਵੀ ਇਹ ਬਿਮਾਰ ਹੀ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹਦਾ ਬੁਰਾ ਹਾਲ ਹੋ ਚੁੱਕਿਆ, ਇਹ ਪਿੰਗਲਾ ਹੋ ਚੁੱਕਿਆ, ਇਹਨੇ ਕੰਗਾਲ ਹੋ ਜਾਣਾ, ਇਹਦੇ ਪੱਲੇ ਕੁਝ ਨਹੀਂ ਆ। ਇਸ ਰਸਤੇ ਲੰਘ ਕੇ ਮੈਂ ਪਿਛਲੀ ਵਾਰ ਵੀ ਤੁਹਾਨੂੰ ਸੀਵਰੇਜ ਦਿਖਾਇਆ ਸੀ, ਪਰ ਇਸ ਵਿਭਾਗ ਦੇ ਕੰਨ ਤੇ ਜੂੰ ਨਹੀਂ ਸਰਕੀ। ਦੋ ਵਾਰ ਸਿਹਤ ਮੰਤਰੀ ਜਿਹੜੇ ਆ ਉਹ ਇੱਥੇ ਆ ਗਏ, ਪਰ ਉਹਨਾਂ ਨੂੰ ਪਰਦੇ ਕਰਕੇ ਉਹਨਾਂ ਦੇ ਅੱਖਾਂ ਦੇ ਉੱਤੇ ਖੋਪੇ ਲਾ ਕੇ ਅੱਗੇ ਲਿਆ ਜਾਂਦਾ। ਆਹ ਦੇਖੋ, ਆਹ ਤੀਜੀ ਵਾਰ ਸੀਵਰੇਜ ਦੀਆਂ ਪਾਈਪਾਂ ਆ ਗਈਆਂ। ਪਹਿਲਾਂ ਆਹ ਸੀਵਰੇਜ ਦੇਖੋ ਪਿਆ ਹੋਇਆ, ਉਸ ਤੋਂ ਪਹਿਲਾਂ ਇੱਕ ਸੀਵਰੇਜ ਪਿਆ, ਹੁਣ ਮਿੱਟੀ ਦੇ ਥੱਲੇ ਦੱਬ ਗਿਆ। ਆਹ ਤੀਜੀ ਵਾਰ ਹੁਣ ਆਹ ਪਲਾਸਟਿਕ ਦੀ ਪਾਈਪ ਪੈਣੀ ਆ। ਤੇ ਹਾਲਾਤ ਦੇਖੋ, ਕੋਈ ਲੈਵਲ ਹੀ ਨਹੀਂ ਕੱਢਿਆ ਹੋਇਆ ਜੀ।
ਕੋਈ ਲੈਵਲ ਨਹੀਂ ਕੱਢਿਆ ਜੀ। ਅੱਗੋਂ ਸੀਵਰੇਜ ਹੁੰਦਾ ਹੈਗਾ, ਪਿੱਛੋਂ ਪੈ ਕੇ ਆਉਂਦਾ ਹੈਗਾ, ਜਿੱਥੋਂ ਪਾਣੀ ਥੱਲੇ ਨੂੰ ਜਾਣਾ ਹੈਗਾ। ਇੱਥੇ ਕੀ ਹੈ, ਇੱਥੇ ਉਲਟਾ ਪੈ ਰਿਹਾ, ਪਹਿਲਾਂ ਅੱਗੋਂ ਪੈ ਰਿਹਾ ਹੈਗਾ, ਫਿਰ ਪਿੱਛੇ ਨੂੰ ਜਾਏਗਾ। ਆ ਤੁਸੀਂ ਦੇਖ ਸਕਦੇ ਹੋ, ਪਾਣੀ ਟੋਆ ਪੱਟ ਕੇ ਛੱਡਤਾ, ਕੋਈ ਸੀਵਰੇਜ ਪਾਉਣ ਦਾ ਤਕਨੀਕ ਨਹੀਂ ਗੀ। ਅੱਗੇ ਹੌਦੀ ਆ ਗਈ, ਉਹਨੂੰ ਤੋੜਨਗੇ, ਕੀ ਹੋਏਗਾ ਕੀ ਨਹੀਂ ਹੋਏਗਾ, ਕੋਈ ਸਿਸਟਮ ਨਹੀਂ ਹੈਗਾ ਕਿੱਥੇ ਜੀ।
ਕੋਈ ਸਿਸਟਮ, ਜਿਵੇਂ ਮੈਂ ਪਹਿਲਾਂ ਕਹਿੰਦਾ ਹੁੰਦਾ ਨਾ ਕਿ ਇਹ ਸਾਡਾ ਦੇਸ਼ ਜਿਹੜਾ ਕੁਝ ਚੰਗੇ ਅਫਸਰਾਂ, ਕੁਝ ਚੰਗੇ ਰਾਜਨੀਤਾਂ ਦੇ ਕਰਕੇ ਟਿਕਿਆ ਹੋਇਆ, ਨਹੀਂ ਤਾਂ ਭ੍ਰਿਸ਼ਟ ਤੇ ਜਿਹੜੇ ਨਲਾਇਕ ਅਫਸਰ ਆ, ਉਹਨਾਂ ਦੀ ਨਲਾਇਕੀ ਆ। ਦੇਖੋ, ਤਿੰਨ ਵਾਰ ਸੀਵਰੇਜ ਪੈ ਗਿਆ। ਉਹ ਯਾਰ, ਇੱਕ ਵਾਰ ਪਾ ਲਓ, ਦੋ ਵਾਰ ਪਾ ਲਓ, ਇਹ ਤੀਜੀ ਵਾਰ ਸੀਵਰੇਜ ਦੀ ਲੋੜ ਕੀ ਆ? ਜੇ ਕਿਸੇ ਇੱਕ ਬੰਦੇ ਨੇ ਪਹਿਲੀ ਵਾਰੀ ਚੱਜ ਦਾ ਕੰਮ ਕੀਤਾ ਹੋਵੇ ਤਾਂ ਤਿੰਨ ਤਿੰਨ ਵਾਰ ਸੀਵਰੇਜ ਪਾਉਣ ਦੀ ਲੋੜ ਨਹੀਂ ਹੈ। ਅੱਗੇ ਜਾ ਕੇ ਕੁਝ ਉਹਨਾਂ ਅਧਿਕਾਰੀਆਂ, ਕੁਝ ਅਫਸਰਾਂ ਨੂੰ, ਜ਼ਿੰਮੇਵਾਰਾਂ ਨੂੰ ਪੁੱਛਦੇ ਆ ਕਿ ਭਾਈ ਇਹ ਕੀ ਸਿਸਟਮ ਹੈ, ਇਹ ਕਿਉਂ ਹੋ ਰਿਹਾ, ਇਹ ਜਿਹੜਾ ਸੀਵਰੇਜ ਆ ਤੀਜੀ ਤੀਜੀ ਵਾਰ ਕਿਉਂ ਪਾਇਆ ਜਾ ਰਿਹਾ? ਆ ਵੀ ਹੌਦੀਆਂ ਬਣੀਆਂ, ਇਹਦੇ ਪੈਸੇ ਵੀ ਆਪਾਂ ਦਿੱਤੇ ਆ। ਇਹ ਜਿਹੜਾ ਕਰੋੜਾਂ ਰੁਪਈਆ ਦਾ ਗਬਨ ਕੌਣ ਕਰਦਾ? ਕੀ ਮਹਿਕਮੇ ਦੇ ਅਫਸਰ ਨਾਲ ਰਲੇ ਆ? ਕੀ ਉੱਤੇ ਮੰਤਰੀਆਂ ਤੱਕ ਇਹਦਾ ਜਾਂਦਾ, ਸਾਰਾ ਖਰਚ ਜਾਂਦਾ, ਉਹਨਾਂ ਦਾ ਹਿੱਸੇ ਜਾਂਦੇ ਆ? ਪਰ ਨਹੀਂ, ਹਾਲਾਤ ਦੇਖੋ, ਆਹ ਦੇਖੋ, ਆਹ ਦੋ ਨੇ ਜੀ।
ਇਹ ਬਾਅਦ ਚ ਪਿਆ ਸੀ, ਆਹ ਪਹਿਲਾਂ ਦਾ ਸੀਗਾ ਜੀ।
ਜਦੋਂ ਸਭ ਤੋਂ ਪਹਿਲਾਂ ਸੀਵਰੇਜ ਪਿਆ ਜੀ, ਆਹ ਤੁਸੀਂ ਦੇਖੋ, ਆਹ ਸੀਵਰੇਜ ਜਿਹੜਾ ਨਾ, ਆਹ ਜਿਹੜਾ ਮੈਂ ਦਿਖਾ ਰਿਹਾ, ਇਹ ਸਭ ਤੋਂ ਪਹਿਲਾਂ ਸੀਵਰੇਜ ਪਿਆ ਸੀ, ਉਸ ਤੋਂ ਬਾਅਦ ਆਹ ਸੀਵਰੇਜ 2 ਤੇ ਹੁਣ ਸੀਵਰੇਜ ਨੰਬਰ 3। ਤਿੰਨ ਤਿੰਨ ਸੀਵਰੇਜ ਪੈ ਗਏ, ਪਰ ਗੰਦਗੀ ਸਿਵਲ ਹਸਪਤਾਲ ਦੀ ਨਹੀਂ ਨਿਕਲੀ। ਗੰਦਗੀ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਆਜੋ ਚੱਲਦੇ ਆ ਅੱਗੇ ਤੇ ਤੁਹਾਨੂੰ ਦਿਖਾਉਣੇ ਆ ਕਿ ਹਸਪਤਾਲ ਦੇ ਵਿੱਚ ਗੰਦਗੀ ਕਿੰਨੀ ਹੈ।
ਬਹੁਤ ਹਾਲਾਤ ਮਾੜੇ ਨੇ ਸਿਵਲ ਹਸਪੀਟਲ ਦੇ ਜੀ। ਗੰਦਗੀ ਬਹੁਤ ਜ਼ਿਆਦਾ ਹੈ।
ਤਾਂ ਇਸ ਪਾਸੇ ਵੀ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਹਾਲਾਤ ਕੀ ਆ। ਟੂਟੀਆਂ ਦੇ ਹਾਲ ਦੇਖੋ, ਜਿਹੜੇ ਉਹਨੇ ਸਿੰਕ ਜੇ ਨੇ ਉਹ ਸਾਰੇ ਭਰੇ ਪਏ ਨੇ, ਜੰਗਾਲ ਲੱਗਾ ਹੋਇਆ, ਗੰਦਗੀ ਨਾਲ ਭਰੇ ਹੋਏ ਨੇ। ਲੋਕ ਚਿੱਕੜ ਦੇ ਵਿੱਚ ਖੜਦੇ ਆ ਇੱਥੇ ਲਾਈਨਾਂ ਲਾ ਕੇ। ਸੋ ਉਹ ਪਰਲੇ ਪਾਸੇ ਦੇਖੋ, ਉਹ ਦੇਖੋ ਪਰਾਂ ਬੱਚੇ ਲੈ ਕੇ ਜਿਹੜੇ ਲੋਕ ਬੈਠੇ ਆ, ਕੋਈ ਦਵਾਈ ਲੈਣ ਆਇਆ, ਕੋਈ ਮਰੀਜ਼ਾਂ ਦੇ ਨਾਲ ਆਇਆ। ਕਾਰਾਂ ਜਿਹੜੀਆਂ ਉਹ ਗੰਦਗੀ 'ਚ ਖੜਦੀਆਂ ਨੇ ਤੇ ਇਹ ਸਿਸਟਮ ਆ ਸਾਡੇ। ਆਹ ਦੇਖੋ ਮੱਛਰ, ਗੰਦਗੀ, ਤੇ ਇਹ ਕਹਿੰਦੇ ਸਿਹਤ ਵਿਭਾਗ ਨੂੰ ਬਚਾਉਣਾ। ਹਾਂਜੀ।
ਅਸੀਂ ਪਾਣੀ ਪੀ ਰਹੇ ਹਾਂ ਗੰਦਗੀ ਦਾ। ਪਾਣੀ ਅਸੀਂ ਪੀ ਰਹੇ ਲੇਬਰ ਵਾਲੇ।
ਬਹੁਤ ਜ਼ਿਆਦਾ ਗੰਦ ਹੈ ਜੀ।
ਬਹੁਤ ਜ਼ਿਆਦਾ ਗੰਦ।
ਬਹੁਤ ਜ਼ਿਆਦਾ।
ਇੱਥੋਂ ਪਾਣੀ ਪੀਂਦੇ ਹੋ?
ਹਾਂਜੀ, ਆਵੇ ਆ ਪਾਣੀ ਅਸੀਂ ਪੀਂਦੇ ਹਾਂ।
ਅੱਛਾ ਜੀ। ਇੱਥੇ ਇੰਨੀ ਗੰਦਗੀ ਪਾਣੀ ਪੀਣ ਨੂੰ ਜੀ ਕਰਦਾ?
ਹੋਣਾ ਇੱਥੇ ਤੇ ਸਗੋਂ ਬਿਮਾਰ ਹੋ ਕੇ ਚਲਾ ਜਾਂਦਾ ਬੰਦਾ।
ਕਿਵੇਂ, ਕਿਵੇਂ?
ਇੱਥੇ ਠੀਕ ਕੀ ਹੋਣਾ, ਸਗੋਂ ਬਿਮਾਰ ਹੋ ਕੇ ਚਲਾ ਜਾਏਗਾ ਬੰਦਾ।
ਲਓ ਦੇਖੋ, ਲੋਕੀ ਕੀ ਕਹਿੰਦੇ ਵੀ ਇੱਥੇ ਠੀਕ ਕੀ ਹੋਣਾ ਇਸ ਹਸਪਤਾਲ ਦੇ ਵਿੱਚ, ਸਗੋਂ ਬਿਮਾਰ ਹੋ ਕੇ ਇੰਨੀ ਗੰਦਗੀ ਵੇਖ ਕੇ ਹੀ ਬਿਮਾਰੀ ਜਿਹੜੀ ਆ ਉਹ ਪੈਦਾ ਹੋ ਜਾਂਦੀ ਆ। ਸੋ ਡਿਪਾਰਟਮੈਂਟ ਦੇ ਐਸਡੀਓ ਸਾਹਿਬ ਸਾਡੇ ਨਾਲ ਨੇ। ਐਸਡੀਓ ਸਾਹਿਬ, ਆਹ ਦਿਖਾਓ ਜੀ ਪਹਿਲਾਂ, ਆਹ ਜਿਹੜਾ ਤੁਸੀਂ ਵਿੱਚੇ ਦੀ ਪੈਪ ਕੱਢ ਦਿੱਤੀ ਆ, ਇਹ ਪੈਪ ਲੋਹੇ ਦੀ ਆ ਤੇ ਸੀਵਰੇਜ ਜਦੋਂ ਤੁਸੀਂ ਕਿਹਾ ਸੀ ਕਿ ਉਹ ਜਿਹੜਾ ਸੀਵਰੇਜ ਥੱਲੇ ਆ, ਜਦੋਂ ਆਪਾਂ ਅੰਦਰ ਬੈਠੇ ਗੱਲ ਕਰਦੇ ਸੀ, ਤੇ ਆਹ ਦੇਖੋ ਤੁਸੀਂ ਉਹ ਪੈਪ ਦੇ ਬਰਾਬਰ ਹੀ ਆ ਪਾਣੀ ਜਿਹੜਾ ਉਹ ਇਹ ਹੌਦੀ ਦੇ ਵਿੱਚ ਫੁੱਲ ਭਰੇਗਾ ਤੇ ਉਹਨੂੰ ਜੰਗਾਲ ਨਹੀਂ ਲੱਗੂਗਾ ਮੁੜ ਕੇ? ਤੁਹਾਡਾ ਜਿਹੜਾ ਫਾਇਰ ਸਿਸਟਮ ਆ ਉਹ ਡੈਮੇਜ ਨਹੀਂ ਹੋਊ?
ਸਰ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਲੋਕ ਮੁੱਦਾ ਚੱਕਿਆ। ਪਰ ਗੱਲ ਇਦਾਂ ਹੈਗਾ ਵੀ ਜਿਹੜਾ ਇਹ ਸੀਵਰ ਲਾਈਨ ਆ, ਕਿਤੇ ਵੀ ਪਾਸੇ ਹੀ ਲੰਘਾਉਣੇ ਨਾ ਅਸੀਂ, ਇਹ ਸਾਰਾ ਸਿਸਟਮ ਡਿਸਟਰਬ ਤਾਂ ਹੋਣਾ ਹੀ ਹੈ ਜੀ। ਕਿਤੋਂ ਸੀਵਰ ਲਾਈਨ ਦੀ ਜਾ ਰਹੀ, ਕਿਤੋਂ ਵਾਟਰ ਸਪਲਾਈ ਦੀ ਜਾ ਰਹੀ ਹੈ, ਕਿਤੋਂ ਫਾਇਰ ਫਾਈਟਿੰਗ ਦੀ ਜਾ ਰਹੀ ਹੈ। ਇਸ ਕਰਕੇ ਕਿਤੇ ਨਾ ਕਿਤੇ ਤਾਂ ਸਾਨੂੰ ਇਹਨੂੰ ਕ੍ਰਾਸ ਕਰਨਾ ਹੀ ਪੈਣਾ।
ਸਰ, ਇੱਥੇ ਹੀ ਮੈਂ ਰੋਕਾਂਗਾ। ਪਿੰਡਾਂ 'ਚ ਤਾਂ ਚੱਲ ਜਾਂਦਾ, ਆਪਣੇ ਪੰਜਾਬ 'ਚ ਤਾਂ ਚੱਲ ਜਾਂਦਾ, ਜਦੋਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਸਾਰਾ ਸਿਸਟਮ ਨਾਲ ਬਣਿਆ ਨਾ, ਤੇ ਜਦੋਂ ਕੋਈ ਹਸਪੀਟਲ ਬਣਨਾ ਹੁੰਦਾ ਉਦੋਂ ਸਿਸਟਮ ਨਹੀਂ ਹੁੰਦਾ ਕਿ ਇੱਥੇ ਸੀਵਰੇਜ, ਇੱਥੇ ਵਾਟਰ ਸਪਲਾਈ, ਇੱਥੇ ਫਾਇਰ ਬ੍ਰਿਗੇਡ, ਫਾਇਰ ਵਾਲੀ
ਸਰ, ਇਹ ਸਿਸਟਮ ਜਦੋਂ ਦਾ ਹਸਪੀਟਲ ਬਣਿਆ ਨਾ, 35, 40, 50 ਸਾਲ ਹੋ ਗਏ, ਉਦੋਂ ਦਾ ਸੀਵਰ ਸਿਸਟਮ ਪਿਆ ਹੋਇਆ। ਹੁਣ ਅਸੀਂ ਇਹਦੀ ਮਤਲਬ ਪੂਰੇ ਸਿਸਟਮ ਨੂੰ, ਪੂਰੀ ਸੀਵਰ ਲਾਈਨ ਨੂੰ ETP ਨਾਲ ਜੋੜਨ ਲੱਗੇ ਹਾਂ ਜੀ, ਤਾਂ ਕਿ ਇਹਦੇ ਵਿੱਚ ਕੋਈ ਵੀ ਓਵਰਫਲੋ ਨਾ ਆਵੇ, ਕੋਈ ਵੀ ਬੈਕ ਫਲੋ ਨਾ ਹੋਵੇ, ਇਹ ਸਾਰਾ ਸਿਸਟਮ ਇੱਕ ਸਿਸਟਮੈਟਿਕ ਤਰੀਕੇ ਨਾਲ ਚੱਲ ਸਕੇ।
ਨਹੀਂ ਸਰ, ਜਿਵੇਂ ਅਗਲੀ ਹੌਦੀ ਆ, ਅਗਲੇ ਪਾਸੇ ਦਿਖਾਇਓ, ਜਿਵੇਂ ਆਹ ਹੌਦੀ ਆ, ਆਹ ਪਾਈਪ ਤੁਸੀਂ ਇੱਥੇ ਹੌਦੀ ਬਣਾਤੀ ਆ, ਉਹ ਦੇਖੋ ਜੰਗਾਲ ਲੱਗਾ ਹੋਇਆ। ਤੇ ਇਹ ਪਹਿਲੀ ਗੱਲ ਤਾਂ 2.25 ਕਰੋੜ ਰੁਪਏ ਦਾ ਤੁਹਾਡਾ ਫਾਇਰ ਸਿਸਟਮ ਆ।
ਅਸੀਂ ਸਰ, ਤੁਹਾਡੀ ਗੱਲ ਮੈਂ ਟੋਕਦਾ, ਜਿਹੜੀ ਇਹ ਹੌਦੀ ਆ ਅਸੀਂ ਪਿੱਛੇ ਹਟਾ ਕੇ ਬਣਾਵਾਂਗੇ।
ਅੱਛਾ ਜੀ।
ਇਹਦੇ ਵਿੱਚ ਨਹੀਂ ਆਉਣ ਦਿੰਦੇ।
ਹੁਣ ਬਣੂਗੀ, ਨਹੀਂ ਤਾਂ ਇੱਥੇ
ਨਹੀਂ, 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 ਪਹਿਲਾਂ ਵੀ ਇੱਥੇ ਹੀ ਬਣਨੀ ਸੀਗੀ। ਮੈਂ ਕੱਲ ਮੈਂ ਸਰ ਮੋਗੇ ਗਿਆ ਸੀ, ਕੱਲ ਮੈਂ ਆ ਨਹੀਂ ਸਕਿਆ, ਬੈਕ ਪੇਨ ਸੀਗੀ, ਇਸ ਕਰਕੇ ਮੈਂ ਦੇਖਿਆ ਇਹ ਪਿੱਛੇ ਹੀ ਬਣੇਗੀ।
ਉਹ ਪਿੱਛੇ ਬਣੀ ਪਈ ਸਰ।
ਹਾਂਜੀ।
ਚਲੋ ਸਾਡੇ ਦਿਖਾਉਣ ਤੋਂ ਬਾਅਦ ਹੀ ਬਣ ਜਾਵੇ, ਪਰ ਤੁਸੀਂ ਇਹਨੂੰ ਫਿਰ ਵੀ 2.25 ਕਰੋੜ ਲੱਗਾ ਹੈ।
ਤੁਸੀਂ ਪਬਲਿਕ ਦੇ ਚੌਥੇ ਥੰਮ੍ਹ ਹੋ, ਫਿਰ ਵੀ ਜੇ ਤੁਸੀਂ ਸਾਡੇ ਧਿਆਨ 'ਚ ਕਈ ਵਾਰੀ ਨਹੀਂ ਵੀ ਗੱਲ ਆਉਂਦੀ, ਮੈਡੀਕਲ ਅਥਾਰਟੀ ਵੀ ਸਾਡੇ ਨਾਲ ਹੈਗੇ ਆ, ਅਸੀਂ ਫਿਰ ਵੀ ਅਕੋਰਡਿੰਗ ਟੂ ਮਤਲਬ ਪਬਲਿਕ ਜਿੱਦਾਂ ਵੀ ਸਾਨੂੰ ਚੰਗਾ ਲੱਗਦਾ ਪੁਆਇੰਟ ਆਫ ਇੰਜੀਨੀਅਰਿੰਗ ਪੱਖ ਤੋਂ ਉਦਾਂ ਹੀ ਕਰਦੇ ਆ ਜੀ।
ਸੀਵਰੇਜ ਸਿਸਟਮ ਹੀ ਤੁਹਾਡੇ ਅੰਡਰ ਆਉਂਦਾ ਹੈ ਕਿ ਸਾਰਾ ਕੁਝ ਤੁਹਾਡੇ ਸਾਰਾ ਹਸਪਤਾਲ ਹੀ?
ਸਾਰਾ ਕੁਝ ਸਾਡੇ ਅੰਡਰ ਆਉਂਦਾ ਜੀ।
ਫਿਰ ਆ ਜਿਹੜੀ ਆ ਫਾਇਰ, ਇਹਦੇ ਦੱਸੋ ਕਿੰਨੇ ਦੀ ਬਣੀ, ਕਿੰਨੇ ਦੀ ਪਈ ਸੀ?
ਅਸੀਂ ਫਾਇਰ ਫਾਈਟਿੰਗ ਜਿਹੜਾ ਪਹਿਲਾਂ ਕੰਮ ਹੋਇਆ ਸੀ, ਇਹ ਪਾਰਸ਼ਲੀ ਹੋਇਆ ਸੀ, ਪੂਰਾ ਨਹੀਂ ਹੋਇਆਗਾ। ਅਸੀਂ ਹੁਣ ਇਹਦਾ ਦੁਬਾਰੇ ਇੱਕ ਕੰਸਲਟੈਂਟ ਹਾਇਰ ਕਰਕੇ ਸਾਰੇ ਸਿਸਟਮ ਦਾ ਪੂਰੇ ਹਸਪੀਟਲ 'ਚ ਫਾਇਰ ਫਾਈਟਿੰਗ ਕਰਵਾ ਰਹੇ ਹਾਂ। ਪਲੱਸ ਜਿਹੜਾ ਅਸੀਂ, ਜੇ ਤੁਸੀਂ ਇਹ ਗੱਲ ਕਰਨਾ ਹੌਦੀ ਵਾਲੀ, ਅਸੀਂ ਸਾਡੀ ਕੋਸ਼ਿਸ਼ 100% ਹੁੰਦੀ ਆ ਵੀ ਕੋਈ ਪਾਈਪ ਇਹਦੇ ਵਿੱਚ ਮੈਨ ਹੋਲ ਦੇ ਵਿੱਚ ਨਾ ਆਵੇ। ਇਨ ਕੇਸ ਆਂਦੀ ਆ ਤਾਂ ਕੁਛ ਇੱਥੇ ਵੀ ਤਰੀਕੇ ਨਾਲ ਉੱਪਰ ਨੀਚੇ ਕਰਕੇ ਅਸੀਂ ਇਹਦਾ ਹੱਲ ਕਰਾਂਗੇ।
ਸਰ, ਤੁਸੀਂ ਤੁਹਾਡੇ ਥਰੂ ਕਹਿੰਦੇ ਆ ਵੀ ਫਾਇਰ ਜਿਹੜਾ ਸਿਸਟਮ ਸਾਰਾ ਇਹਦਾ ਪਿਆ ਹੈ, ਕਿੰਨੇ ਦਾ ਪਿਆ, ਕਿੰਨੀ ਅਮਾਉਂਟ ਦਾ ਪਿਆ ਸੀ ਫਿਰੋਜ਼ਪੁਰ ਸਿਵਲ ਹਸਪਤਾਲ 'ਚ?
ਸਰ, ਮੇਰੇ ਪੋਸਟਿੰਗ ਤੋਂ ਪਹਿਲਾਂ ਦਾ ਪਿਆ ਹੋਇਆ।
2.25 ਕਰੋੜ ਦਾ ਸੀ।
ਮੇਬੀ 2.25 ਕਰੋੜ ਦਾ ਫਾਇਰ ਨਹੀਂ, ਇਦਾਂ ਨਹੀਂ ਇੰਨਾ ਨਹੀਂ, ਬਸ ਮੈਕਸਿਮਮ 70 ਲੱਖ ਦਾ ਸਾਰਾ ਹੋ ਗਿਆ ਜੀ, ਜਿਹੜਾ ਫਾਇਰ ਸਿਸਟਮ ਦਾ ਪਿਆ ਹੋਇਆ।
7 ਲੱਖ ਦਾ ਹੈ?
70 ਲੱਖ ਦਾ ਜੀ।
70 ਲੱਖ ਦਾ।
ਹਾਂਜੀ, 2.25 ਕਰੋੜ ਦਾ ਨਹੀਂਗਾ ਜੀ।
ਚਲੋ, ਇਹ ਵੀ ਆਪਾਂ ਵੇਰਵੇ ਕੱਢ ਲੈਣੇ। ਸਰ, ਇਹ ਚੱਲਦਾ ਹੈ ਹਸਪਤਾਲ ਦਾ ਫਾਇਰ ਪਾਣੀ ਚੱਲਦਾ ਉਹਦੇ 'ਚ?
ਨਹੀਂ, ਇਹ ਪਾਣੀ ਇਹਦੇ ਵਿੱਚ ਹੁਣ ਸਾਰਾ ਫੁੱਲੀ ਚਾਰਜਡ ਹੈਗਾ, ਬਟ ਇਹ ਅਨ ਹੈਗਾ, ਉਹ ਫੰਕਸ਼ਨਲ ਨਹੀਂਗਾ।
ਸਰ, ਕਿਸੇ ਵੀ ਪਾਸੇ ਤੁਹਾਡਾ ਜਿਹੜਾ ਉਹ ਕੋਈ ਪਾਈਪ ਨਹੀਂ ਲੱਗੀ, ਸਾਰਾ ਕੁਝ ਤਾਂ ਉਵੇਂ ਹੀ ਪਿਆ। ਕਿਤੇ ਕਿਤੇ ਇੱਕ ਥਾਂ ਵਿਖਾ ਦਿਓ ਸਿਵਲ ਹਸਪਤਾਲ 'ਚ ਵੀ ਇਹ ਚੱਲਦਾ ਹੋਵੇ, ਇੱਕ ਜਗ੍ਹਾ ਦਿਖਾ ਦਿਓ।
ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਜਿਹੜੇ ਫਾਇਰ ਹਾਈਡਰੈਂਟ ਲੱਗੇ ਹੋਏ ਆ, ਸਾਰੇ ਜਿਹੜੇ ਉੱਥੋਂ ਦੇ ਚੋਰ ਆ ਕੱਟ ਕੇ ਲੈ ਗਏ ਆ। ਇਸੇ ਕਰਕੇ ਦੁਬਾਰੇ ਆਰਕੀਟੈਕਟ ਹਾਇਰ ਕਰਨਾ ਹੈ। ਹਾਇਰ ਕਰਨ ਤੋਂ ਬਾਅਦ ਅਸੀਂ ਸਾਰਾ ਸਿਸਟਮ
ਕਿੰਨੇ ਸਾਲ ਪਹਿਲਾਂ ਲੈ ਗਏ ਜੀ? ਕਿੰਨੇ ਸਾਲ ਪਹਿਲਾਂ ਲੈ ਗਏ?
ਇਹ ਸਰ 18 19 ਚ ਲੱਗਾ ਸੀਗਾ ਜੀ ਇਹ। ਉਸ ਤੋਂ ਬਾਅਦ ਜਸਟ 6 ਮਹੀਨੇ ਬਾਅਦ ਹੀ ਇਹਦੀ ਚੋਰੀ ਹੋ ਗਈ।
ਚੋਰੀ ਹੋ ਗਈ ਤੇ ਉਸ ਤੋਂ ਬਾਅਦ ਤੁਸੀਂ ਮਹਿਕਮੇ ਨੂੰ ਦੱਸਿਆ ਨਹੀਂ ਜੀ?
ਦੱਸਿਆ ਜੀ, ਸਾਡੇ ਐਸਟੀਮੇਟ ਬਣ ਰਹੇ।
18 19 ਦੀ ਗੱਲ ਕਰਦੇ ਹੋ, 23 25 ਆ ਗਿਆ, ਮੈਨੂੰ ਲੱਗਦਾ ਤਿੰਨ ਸਰਕਾਰਾਂ ਹੀ ਬਦਲ ਗਈਆਂ।
ਨਹੀਂ ਸਰ, ਸਾਡੇ ਐਸਟੀਮੇਟ ਬਣ ਗਏ। ਅਸੀਂ ਆਰਕੀਟੈਕਟ ਹਾਇਰ ਕਰਕੇ ਪੂਰੇ ਹਸਪੀਟਲ ਦਾ ਫਾਇਰ ਸਿਸਟਮ ਪੂਰਾ ਵਰਕਿੰਗ ਕਰਾਇਆ।
18 ਚ ਬਣਿਆ ਸੀ ਤੁਸੀਂ ਆਖਿਆ?
ਨਹੀਂ, 20 22 ਚ।
20 22 ਚ ਬਣਿਆ। ਜੋ ਉਦੋਂ ਦੀ ਹੁਣ ਤੱਕ ਅੱਗ ਲੱਗ ਜਾਂਦੀ, ਫਿਰ ਕੀ ਬਣਦਾ?
ਸਰ, ਅੱਗ ਲੱਗਣ ਵਾਸਤੇ, ਲੱਗਣ ਤੋਂ ਰੋਕਣ ਵਾਸਤੇ ਤਾਂ ਪਾਇਆ ਸੀਗਾ ਜੀ, ਪਰ ਕੰਡੀਸ਼ਨਾਂ ਇਦਾਂ ਹੋ ਗਈਆਂ, ਇੱਥੇ ਸਾਡੇ ਡੀਐਮਸੀ ਸਾਹਿਬ ਵੀ ਨਾਲ ਨੇ, ਤੇ ਜਿਹੜੀ ਥੈਫਟ ਦੇ ਬਹੁਤ ਚਾਂਸਸ ਹੈਗੇ ਨੇ।
ਉਹ ਚੱਲਦਾ ਨਹੀਂ ਨਾ, ਜੇ ਅੱਗ ਲੱਗ ਜਾਂਦੀ।
ਬਹੁਤ ਵੱਡੀ ਪਾਈਪਾਂ ਚੋਰੀ ਕਰਕੇ ਲੈ ਜਾਂਦੇ, ਟੂਟੀਆਂ ਲਾ ਕੇ ਲੈ ਜਾਂਦੇ ਨੇ।
ਉਹ ਤਾਂ ਮੋਟਰਸਾਈਕਲ ਵੀ ਚੋਰੀ ਹੁੰਦੇ ਆ ਜੀ।
ਹਾਂਜੀ, ਇਸ ਕਰਕੇ ਜੇ ਜਿਹੜਾ ਮੋਟਰਸਾਈਕਲ ਚੋਰੀ ਹੋ ਜਾਣਾ ਉਹ ਵੱਖਰੀ ਗੱਲ ਆ, ਜਿਹੜਾ ਸਿਸਟਮ ਨੂੰ ਚੋਰੀ ਕਰ ਦੇਣਾ ਕਿਸੇ ਨੂੰ, ਉਹ ਮਤਲਬ ਅਨਇੰਸਟਾਲਡ ਹੋ ਜਾਂਦਾ ਜੀ।
ਦੋ ਵਾਰ, ਇੱਕ ਮਹੀਨੇ 'ਚ ਦੋ ਵਾਰ ਸਿਹਤ ਮੰਤਰੀ ਆ ਗਏ, ਫਿਰ ਉਹਨਾਂ ਦੇ ਅੱਗੇ ਚਿੱਠੀ ਰੱਖੀ ਤੁਸੀਂ ਵੀ ਸਾਡੇ ਇੱਥੇ
ਸਾਡਾ ਜਿਹੜਾ ਹੈ ਨਾ, ਜਿਹੜਾ ਐਸਟੀਮੇਟ ਆ ਫੁੱਲੀ ਫਾਇਰ ਫਾਈਟਿੰਗ ਦਾ, ਉਹ ਹੈੱਡਕੁਆਟਰ ਪਹੁੰਚਿਆ ਹੋਇਆ।
ਅੱਛਾ ਜੀ।
ਹਾਂਜੀ।
ਵੀ ਇਹ ਸਾਰਾ ਕੁਝ ਚੋਰੀ ਹੋ ਗਿਆ, ਫਾਇਰ ਸਿਸਟਮ ਚੱਲਦਾ ਨਹੀਂ ਹੈ, ਸਾਰਾ ਕੁਝ ਚਲੋ, ਉਹਨਾਂ ਨਾਲ ਵੀ ਗੱਲ ਕਰ।
ਸਾਰਾ ਇੰਟੀਮੇਸ਼ਨ ਦਿੱਤੀ ਹੋਈ ਹੈ।
ਸਰ, ਜੇ ਆਪਾਂ ਹੁਣ ਇਹਦੀ ਤਾਂ ਗੱਲ, ਇਹ ਕਹਿੰਦੇ ਨੇ ਵੀ ਇਹ ਤਾਂ ਅਸੀਂ ਕਰ ਲਾਂਗੇ ਸੈੱਟ, ਇਹਨੂੰ ਪਾਸੇ ਲੈ ਜਾਂਗੇ। ਜੇ 2018, 19, 20 ਜਦੋਂ ਵੀ ਆ ਫਾਇਰ ਵਾਲਾ ਸਾਰਾ ਪ੍ਰੋਜੈਕਟ ਪਿਆ, ਜੇ ਉਦੋਂ ਲੈ ਕੇ ਹੁਣ ਤੱਕ ਕਿਤੇ ਅੱਗ ਲੱਗ ਜਾਂਦੀ ਜੱਚਾ ਬੱਚਾ ਵਾਰਡ 'ਚ, ਐਮਰਜੈਂਸੀ 'ਚ, ਕੀ ਬਣਦਾ? ਜ਼ਿੰਮੇਵਾਰ ਕੌਣ ਹੁੰਦਾ?
ਕੋਲ ਮਤਲਬ ਕਿ ਫਾਇਰ ਦੇ ਸਿਲੰਡਰ ਸਾਡੇ ਸਾਰੇ ਲੱਗੇ ਹੈ, ਸਾਰੇ ਹੀ ਨਵੀਂ ਡੇਟ ਤੇ ਲੱਗੇ ਹੋਏ ਆ।
ਇਸ ਤੋਂ ਇਲਾਵਾ ਜੋ ਅਸੀਂ ਕਰ ਸਕਦੇ ਹਾਂ ਫਾਇਰ ਵਾਸਤੇ ਅਸੀਂ
ਪਾਣੀ ਵਾਲਾ ਸਰ, ਪਾਣੀ ਵਾਲਾ, ਪਾਣੀ ਦੀ ਜਿੱਥੇ ਲੋੜ।
ਪਾਣੀ ਵਾਲਾ ਸਿਸਟਮ ਚਲੋ ਇਹ ਨਹੀਂ ਚੱਲਿਆ ਹਜੇ, ਇਹ ਖਰਾਬ ਹੋ ਗਿਆ ਜਾਂ ਕੁਝ।
ਪਹਿਲਾਂ ਫੰਕਸ਼ਨਲ ਸੀਗਾ ਜੋ ਲੱਗਾ।
ਹਾਂ, ਉਹਦਾ ਤਾਂ
ਫੰਕਸ਼ਨਲ ਸੀਗਾ, ਉਸ ਤੋਂ ਬਾਅਦ ਜਦੋਂ 6 ਮਹੀਨੇ ਬਾਅਦ ਚੋਰੀ ਹੋਏ, ਕੱਟ ਕੇ ਲੈ ਗਏ ਪਾਈਪਾਂ, ਉਸ ਤੋਂ ਬਾਅਦ ਅਨਫੰਕਸ਼ਨਲ ਹੋਏ।
ਹਾਂਜੀ, ਉਸ ਤੋਂ ਬਾਅਦ ਇਨਫੋਰਮੇਸ਼ਨ ਅਸੀਂ ਭੇਜੀ ਹੋਈ ਹੈ ਤੇ ਉਹ ਵੀ ਹੋ ਜਾਏਗਾ।
ਚਲੋ ਸ਼ੁਕਰ ਹੈ ਜੀ, ਸ਼ੁਕਰੀਆ ਜੇ ਕਿਤੇ ਹੋ ਜੇ ਤਾਂ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਰੱਬ ਰਾਖਾ ਹੈ, ਸੋ ਸਾਡੇ ਸਿਸਟਮ ਦਾ ਰੱਬ ਰਾਖਾ ਹੈ ਤੇ ਇਸ ਸਿਸਟਮ ਦਾ ਵੀ ਰੱਬ ਰਾਖਾ ਹੈ। ਚੋਰੀ ਹੋ ਜਾਂਦੀਆਂ, ਚੋਰ ਤਾਂ ਹੈ ਹੀ, ਉਹ ਜੰਮੇ ਹੀ ਇਸ ਕੰਮ ਨੂੰ ਹੁੰਦੇ ਆ, ਪਰ ਸਾਡੇ ਤਾਂ ਕੰਮ ਹੈ ਨਾ ਕਿ ਅਸੀਂ ਆਪਦੇ ਕੰਮ ਨੂੰ ਮੇਨਟੇਨ ਰੱਖਣਾ। ਹੈੱਡਕੁਆਟਰ ਦੇ ਵਿੱਚ ਅਫਸਰ ਜਿਨ੍ਹਾਂ ਨੂੰ ਉਹ ਚਿੱਠੀਆਂ ਸ਼ਾਇਦ ਦਿਸਦੀਆਂ ਨਹੀਂ ਕਿ ਫਿਰੋਜ਼ਪੁਰ ਜਿਹੜਾ ਬਾਰਡਰ ਦੇ ਉੱਤੇ ਡਿਸਟ੍ਰਿਕਟ ਹੈ, ਉਹਨੂੰ ਸੈੱਟ ਕਰਨ ਵਾਸਤੇ ਵੀ ਅਸੀਂ ਇਹ ਚਿੱਠੀ ਦੇ ਉੱਤੇ ਸਾਈਨ ਕਰਨੇ ਆ ਕਿ ਭਾਈ ਆਹ ਕੰਮ ਚਲਾ ਲਓ। ਸੋ ਦੇਖਦੇ ਆ ਕਿ ਇਹ ਅੱਗੇ ਕੰਮ ਚੱਲਦਾ ਜਾਂ ਨਹੀਂ ਚੱਲਦਾ, ਕਿ ਉੱਤੇ ਬੈਠੇ ਜਿਹੜੇ ਉਹ ਕਿੰਨਾ ਚਿਰ ਆਪਦੀਆਂ ਅੱਖਾਂ ਦੇ ਉੱਤੋਂ ਖੋਪੇ ਨਹੀਂ ਲਾਹੁੰਦੇ ਤੇ ਫਿਰੋਜ਼ਪੁਰ ਦਾ ਜਿਹੜਾ ਹਸਪਤਾਲ ਆ ਉਹਦਾ ਸਿਸਟਮ ਸਹੀ ਕਿਵੇਂ ਹੁੰਦਾ ਕਿ ਫਿਰੋਜ਼ਪੁਰ ਦਾ ਹਸਪਤਾਲ ਬਿਮਾਰ ਹੀ ਰਹਿੰਦਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਗੁਰਦਰਸ਼ਨ ਸਿੰਘ ਸੰਧੂ ਬੋਲਦਾ ਜੀ, ਪੱਤਰਕਾਰ ਫਿਰੋਜ਼ਪੁਰ ਤੋਂ।
ਹਾਂਜੀ ਸਰ।
ਸਰ, ਤੁਹਾਡੇ ਹਸਪੀਟਲ 'ਚ ਖੜਾ ਵਾਂ ਤੇ ਇੱਥੇ ਸਿਸਟਮ ਬਹੁਤ ਮਾੜਾ ਹੈ, ਬਹੁਤ ਖਬਰਾਂ ਲਾ ਦਿੱਤੀਆਂ ਪਰ ਅੱਖਾਂ ਨਹੀਂ ਖੁੱਲਦੀਆਂ ਜੀ। ਇੱਥੇ ਸੀਵਰੇਜ ਪੈ ਰਿਹਾ, ਸੀਵਰੇਜ ਜਿੱਥੇ ਹੌਦੀਆਂ ਬਣ ਰਹੀਆਂ ਉਹਦੇ ਵਿੱਚ ਫਾਇਰ ਸਿਸਟਮ ਦੀਆਂ ਪਾਈਪਾਂ ਨੇ ਤੇ ਉਹ ਕਿਵੇਂ ਗੱਡੀ ਚੱਲੇਗੀ ਜੀ? ਸੀਵਰੇਜ ਸਾਰਾ ਬਲੌਕ ਆ, ਜਗ੍ਹਾ ਜਗ੍ਹਾ ਤੇ ਸਰ ਕੂੜਾ ਜੀ।
ਸਰ, ਇੱਕ ਤਾਂ ਤੁਸੀਂ ਪੁਆਇੰਟ ਇਹ ਕਿਹਾ ਕਿ ਜਿਹੜੀਆਂ ਹੌਦੀਆਂ ਬਣ ਰਹੀਆਂ ਉਹਦੇ ਵਿੱਚ ਫਾਇਰ ਦੀਆਂ ਪਾਈਪਾਂ ਲੰਘ ਰਹੀਆਂ।
ਜੀ।
ਮੈਨੂੰ ਫੋਟੋ ਖਿੱਚ ਕੇ ਭੇਜ ਦਿਓ।
ਮੈਂ ਸਰ ਉੱਤੇ ਖੜਾ, ਤੁਹਾਡੇ ਅਧਿਕਾਰੀ ਵੀ ਕੋਲ ਖੜੇ ਆ, ਮੈਂ ਤੁਹਾਨੂੰ ਰਿਕਾਰਡ ਕਰ ਰਿਹਾ ਸਰ।
ਕੌਣ ਖੜਾ ਹੈ? ਕੌਣ ਖੜਾ ਹੈ ਕੋਲੇ?
ਐਸਡੀਓ ਸਾਹਿਬ ਖੜੇ ਆ ਜੀ।
ਹਾਂ ਠੀਕ ਹੈ, ਉਹਨਾਂ ਦੇ ਤੁਸੀਂ ਮੈਨੂੰ ਮੇਰੇ ਧਿਆਨ 'ਚ ਲਿਆਂਦਾ ਤੇ ਮੈਂ ਇਹਨਾਂ ਦੇ ਐਸਈ ਨਾਲ ਹੁਣੇ ਗੱਲ ਕਰਕੇ ਉਹਨਾਂ ਨੂੰ ਕਹਿੰਦਾ ਜੀ, ਤੁਰੰਤ ਉਹਦਾ ਐਕਸ਼ਨ ਹੋਏਗਾ।
Thank you sir, ਤੁਸੀਂ ਇਹ ਗੱਲ ਕੀਤੀ, ਪਰ ਸਰ ਮੈਂ ਥੋੜਾ ਜਿਹਾ ਜ਼ਿਕਰ, ਮੈਂ ਤੁਹਾਡਾ 1 ਮਿੰਟ ਹੋਰ ਲਵਾਂਗਾ ਸਰ, ਕਿਉਂਕਿ ਤੁਸੀਂ ਹੈੱਡ ਆਫਿਸ ਤੋਂ ਬੋਲਦੇ ਹੋ ਸਰ। ਹਸਪੀਟਲ ਵਿਜ਼ਿਟ ਕੀਤਾ ਜੀ? ਮੰਤਰੀ ਸਾਹਿਬ ਆਏ ਸੀ ਕਿਤੇ, ਉਹਨਾਂ ਨਾਲ ਤੁਸੀਂ ਵੀ ਆਏ ਹੋਵੋ?
ਬਹੁਤ ਵਾਰੀ ਆਇਆ ਜੀ ਮੈਂ ਫਿਰੋਜ਼ਪੁਰ।
ਸਰ, ਕਿਤੇ ਸਾਰਾ ਵਿਜ਼ਿਟ ਤਾਂ ਕਰੋ ਜੀ। ਸਰ, ਇਹ ਨਰਕ ਹੈ ਜੀ, ਇਹ ਸਿਵਲ ਹਸਪਤਾਲ ਨਹੀਂ ਹੈ, ਇਹ ਤਾਂ ਇੱਕ ਇੰਜ ਲੱਗਦਾ ਪੂਰਾ ਨਰਕ ਦਾ ਦੁਆਰ ਹੈ। ਜਾਂ ਮੈਂ ਤੁਹਾਨੂੰ ਸਰ, ਨੰਬਰ ਮੇਰੇ ਕੋਲ ਆ ਗਿਆ, ਮੈਂ ਤੁਹਾਨੂੰ ਭੇਜਾਂਗਾ ਸਰ ਸਾਰੀਆਂ ਫੋਟੋ।
ਸਰ, ਇਸ ਤਰ੍ਹਾਂ ਹੈ ਕਿ ਜਿਹੜੇ ਫਿਰੋਜ਼ਪੁਰ ਦੀ ਜਿਹੜੀ ਮੇਨ ਸਭ ਤੋਂ ਵੱਡੀ ਦਿੱਕਤ ਸੀਗੀ, ਉਹ ਸੀਗੀ ਸੀਵਰ ਦੀ।
ਜੀ।
ਜਿਹਦਾ ਕੰਮ ਚੱਲ ਰਿਹਾ, ਤੁਸੀਂ ਉਹਦੇ ਵਿੱਚ ਕੁਝ ਚੀਜ਼ਾਂ ਮੇਰੇ ਧਿਆਨ 'ਚ ਲਿਆਂਦੀਆਂ।
ਜੀ।
ਮੈਂ ਹੁਣੇ ਐਸਈ ਸਾਹਿਬ ਨੂੰ ਕਹਿ ਰਿਹਾ, ਐਕਸੀਅਨ ਨੂੰ ਕਹਿ ਰਿਹਾ, ਐਸਈ ਨੂੰ ਵੀ ਕਹਿ ਰਿਹਾ ਕਿ ਤੁਰੰਤ ਉਹਦਾ ਨੋਟ ਲੈਂਦੇ ਹੋਏ ਉਸ ਨੂੰ ਰੈਕਟੀਫਾਈ ਕਰਵਾਉਣਗੇ।
ਹਾਂਜੀ।
ਤੁਹਾਡੇ ਧਿਆਨ 'ਚ ਕੁਝ ਹੋਰ ਵੀ ਆਉਂਦਾ ਹੈ ਤਾਂ ਪਲੀਜ਼ ਮੇਰੇ ਧਿਆਨ 'ਚ ਲਿਆ ਦਿਓ।
ਬਿਲਕੁਲ ਸਰ, ਤੁਹਾਨੂੰ ਕਾਲ ਤਾਂ ਹੀ ਕੀਤੀ ਕਿ ਸਾਨੂੰ ਪਤਾ ਲੱਗਾ ਸੀ ਕਿ ਇਮਾਨਦਾਰ ਅਫਸਰ ਨੇ। ਮੇਰਾ ਸਪੀਕਰ ਔਨ ਹੀ ਹੈ ਤੇ ਤੁਹਾਡੇ ਐਸਡੀਓ ਸਾਹਿਬ ਵੀ ਸਾਰੀ ਗੱਲ ਸੁਣਦੇ ਹੀ ਪਏ ਨੇ ਸਰ।
ਐਸਡੀਓ ਸਾਹਿਬ ਨੂੰ ਮੇਰੀ ਗੱਲ ਕਰਾ ਦਿਓ ਜੀ।
ਹਾਂਜੀ, ਕਰੋ ਜੀ ਐਸਡੀਓ ਸਾਹਿਬ। ਕਰੋ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੌਣ ਸਾਹਿਬ ਬੋਲ ਰਹੇ ਜੀ?
ਇਕਬਾਲ ਸਿੰਘ ਬੋਲਦਾ ਜੀ, ਐਸਡੀਓ ਹੈਲਥ ਕਾਰਪੋਰੇਸ਼ਨ।
ਹਾਂਜੀ ਹਾਂਜੀ, ਇਕਬਾਲ ਸਿੰਘ ਜੀ, ਇਹ ਜਿਹੜੀਆਂ ਹੌਦੀਆਂ ਤੁਸੀਂ ਸੀਵਰ ਦੀਆਂ ਬਣਾ ਰਹੇ ਹੋ, ਜੇ ਫਾਇਰ ਫਾਈਟਿੰਗ ਦੀਆਂ ਪਾਈਪਾਂ ਉਹਦੇ ਵਿੱਚੋਂ ਜਾ ਰਹੀਆਂ, ਕਿਵੇਂ ਕੰਮ ਚੱਲੇਗਾ?
ਨਹੀਂ ਸਰ, ਸਾਰੀਆਂ ਹੀ ਬਾਹਰ ਆ। ਇੱਕ ਇਹ ਜਿਹੜੀ ਆ ਕੱਲ ਮੈਂ ਮੋਗੇ ਗਿਆ ਸੀਗਾ, ਇਹਨਾਂ ਨੇ ਮਗਰੋਂ ਬਣਾਤੀ, ਅੱਜ ਉਹਦਾ ਰੂਟ ਚੇਂਜ ਕਰ ਦਿੰਦੇ ਆ ਜੀ।
ਨਹੀਂ, ਇਹ ਜਿਹੀਆਂ ਗੱਲਾਂ ਨਹੀਂ ਨਾ ਹੋਣੀਆਂ ਚਾਹੀਦੀਆਂ ਕਿ ਪ੍ਰੈਸ 'ਚ ਆ ਜਾਣ ਤੇ this not fair, ਠੀਕ ਹੈ ਨਾ ਜੀ?
ਜੀ ਸਰ।
ਇਸ ਤਰ੍ਹਾਂ ਦੀ ਗਲਤੀ ਹੋਣੀ ਨਹੀਂ ਚਾਹੀਦੀ, ਠੀਕ?
ਨਹੀਂ ਸਰ, ਉਹ ਹੁਣੇ ਕਰਾ ਦਿੰਦੇ ਹਾਂ ਜੀ, ਬਸ ਹੁਣੇ ਵਾਰੀ।
ਕਰਵਾਓ।
ਜੀ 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 ਸਰ, ਜੀ ਸਰ।
ਸ਼ੁਕਰੀਆ ਸਰ, ਸਵੱਲੀ ਨਜ਼ਰ ਜ਼ਰੂਰ ਰੱਖੋ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਤੇ।
ਕੋਈ ਗੱਲ ਨੀ, ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਠੀਕ ਹੈ।